ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਾਜ਼ਿਲਕਾ ਪੁਲਿਸ ਨੇ ਲਗਾਤਾਰ ਦੂਜੇ ਦਿਨ ਪਾਕਿਸਤਾਨ ਤੋਂ ਹਥਿਆਰਾਂ ਦੀ ਤਸਕਰੀ ਨੂੰ ਨਾਕਾਮ ਕੀਤਾ ਹੈ। ਸ਼ੁੱਕਰਵਾਰ ਨੂੰ C I A staff ਨੇ ਗਸ਼ਤ ਦੌਰਾਨ ਪਿੰਡ ਥੇ ਕਲੰਦਰ ਨੇੜੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ ਸੋਲਾਂ ਪਿਸਤੌਲ, ਅਠੱਤੀ ਮੈਗਜ਼ੀਨ ਅਤੇ ਇੱਕ ਹਜ਼ਾਰ ਅੱਠ ਸੌ ਸੰਤਾਲੀ ਰੌਂਦ ਅਤੇ ਮੋਟਰਸਾਈਕਲ ਬਰਾਮਦ ਕੀਤੇ ਹਨ। ਇਸ ਤੋਂ ਇੱਕ ਦਿਨ ਪਹਿਲਾਂ ਵੀਰਵਾਰ ਨੂੰ ਵੀ ਸਤਾਈ ਪਿਸਤੌਲਾਂ ਅਤੇ ਚਾਰ ਸੌ ਸੱਤਰ ਕਾਰਤੂਸ ਬਰਾਮਦ ਕੀਤੇ ਗਏ ਸਨ। ਗ੍ਰਿਫਤਾਰ ਕੀਤੇ ਗਏ ਦੋਵੇਂ ਮੁਲਜ਼ਮ ਹੜ੍ਹ ਦਾ ਫਾਇਦਾ ਉਠਾ ਕੇ ਗੈਰ ਕਾਨੂੰਨੀ ਹਥਿਆਰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਬਰਾਮਦਗੀ ਨੇ ਸੁਰੱਖਿਆ ਏਜੰਸੀਆਂ ਦੀ ਚਿੰਤਾ ਵਧਾ ਦਿੱਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਗੁਰਮੀਤ ਸਿੰਘ ਨੇ ਦੱਸਿਆ ਕਿ ਫਾਜ਼ਿਲਕਾ ਪੁਲਿਸ ਨੇ ਸ਼ੁੱਕਰਵਾਰ ਨੂੰ ਹੜ੍ਹ ਦੀ ਆੜ ਹੇਠ ਹੋ ਰਹੀ ਹਥਿਆਰਾਂ ਦੀ ਤਸਕਰੀ ਦੀ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। C I A staff the team, ਜਿਸ ਵਿੱਚ ਐਸਆਈ ਕੁਲਵੰਤ ਸਿੰਘ ਅਤੇ ਹੋਰ ਪੁਲਿਸ ਮੁਲਾਜ਼ਮ ਸ਼ਾਮਲ ਸਨ, ਇਸ ਦੌਰਾਨ ਸੂਚਨਾ ਮਿਲੀ ਸੀ ਕਿ ਗੁਪਤ ਸੂਚਨਾ ਦੇ ਆਧਾਰ ਤੇ ਛਾਪਾ ਮਾਰਿਆ ਗਿਆ ਅਤੇ ਮੌਕੇ ਤੋਂ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਕੱਲ੍ਹ ਸਾਡੇ ਫਾਜ਼ਿਲਕਾ ਪੁਲਿਸ ਨੇ ਇੱਕ ਬੀਐਸਐਫ ਨਾਲ ਜਿਹੜਾ ਜੁਆਇੰਟ ਆਪਰੇਸ਼ਨ ਦੇ ਦੌਰਾਨ ਕੱਲ੍ਹ ਬਹੁਤ ਵਧੀਆ ਸਾਨੂੰ ਕਾਮਯਾਬੀ ਹਾਸਲ ਹੋਈ। ਇਹਦੇ ਵਿੱਚ ਅਸੀਂ ਦੋ ਵਿਅਕਤੀਆਂ ਨੂੰ ਇੰਟਰਸੈਪਟ ਕੀਤਾ, ਗੁਰਵਿੰਦਰ ਸਿੰਘ ਉਰਫ ਗਿੰਦੂ, ਸੋਨਾ ਸਿੰਘ ਪੁੱਤਰ ਰਾਜ ਸਿੰਘ। ਇਹਨਾਂ ਨੂੰ ਜਦੋਂ ਆਪਾਂ ਇਨਪੁਟ ਬੇਸਡ ਸਾਡਾ ਆਪਰੇਸ਼ਨ ਸੀਗਾ, ਜਦੋਂ ਇਹਨਾਂ ਨੂੰ ਆਪਾਂ ਫੜ ਕੇ ਕੁਛ ਵੇਖਿਆ ਤੇ ਇਹਨਾਂ ਕੋਲੋਂ ਸਾਨੂੰ ਕਰੀਬ ਜਿਹੜੇ ਸੋਲਾਂ ਪਿਸਟਲ ਜਿਹੜੇ ਬਰਾਮਦ ਹੋਏ, ਜਿਹੜੇ ਫੋਰਨ ਮੇਡ ਨੇ, ਸਾਰੇ ਆਟੋਮੈਟਿਕ ਪਿਸਟਲ ਹੈ, ਪਲੱਸ ਪਲੱਸ ਕੁਛ ਮੈਗਜ਼ੀਨ ਮਿਲੇ ਤੇ ਗੋਲੀਆਂ ਵਗੈਰਾ ਮਿਲੀਆਂ ਕਰੀਬ ਅਠਾਰਾਂ ਸੌ ਸੰਤਾਲੀ। ਸੋ ਇਹ ਮੋਟਰਸਾਈਕਲ ਤੇ ਆ ਰਹੇ ਸੀਗੇ। ਸੋ ਸਾਡੇ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਦੇ ਇਹਨਾਂ ਨੂੰ ਜਿਹੜਾ ਫੜਿਆ ਗਿਆ। ਹੁਣ ਸਾਡੇ ਵੱਲੋਂ ਇਸ ਕੇਸ ਵਿੱਚ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹਨਾਂ ਤੋਂ ਪੁੱਛਣ ਕਿਛਣ ਤੋਂ ਆਇਆ ਪਤਾ ਲੱਗਾ ਵੀ ਇਹ ਜਿਹੜੇ ਵੈਪਨ ਸੀਗੇ ਇਹਨਾਂ ਨੇ ਇਹ ਜੀ ਜੀ ਟੂ ਏਰੀਆ ਦੇ ਵਿੱਚੋਂ ਜਿਹੜੇ ਉਧਰੋਂ ਦੀ ਇਹਨਾਂ ਨੇ ਆ ਫਲੱਡ ਦਾ ਜਿਹੜਾ ਫਾਇਦਾ ਲੈਂਦੇ ਹੋਏ ਜਿਹੜੇ ਇਹਨਾਂ ਨੇ ਉਠਾਏ ਆ, ਕਿਉਂ ਫਲੱਡ ਦੇ ਦਿਨਾਂ 'ਚ ਜਿਹੜੀ ਮੂਵਮੈਂਟ ਜਿਹੜੀ ਆਪਣੇ ਸਿਕਿਉਰਿਟੀ ਦੀ ਜਾਂ ਬੀਐਸਐਫ ਦੀ ਉਹ ਘੱਟ ਜਾਂਦੀ ਥੋੜ੍ਹੀ। ਸੋ ਇਸ ਕਰਕੇ ਜਿਹੜੇ ਉੱਥੋਂ ਇਹ ਲੰਘਾਉਣ ਵਿੱਚ ਕਾਮਯਾਬ ਹੋ ਗਏ। ਲੇਕਿਨ ਹੁਣ ਇਸ ਤੋਂ ਜਿਹੜੀ ਸਾਡੀ ਅੱਗੇ ਫਰਦਰ ਜਿਹੜੀ ਪੁੱਛਗਿੱਛ ਜਿਹੜੀ ਕਰ ਰਹੇ ਹਾਂ ਤੇ ਇਹਦਾ ਬੈਕਵਰਡ ਤੇ ਫਾਰਵਰਡ ਲਿੰਕੇਜ ਵੀ ਅਸੀਂ ਪ੍ਰੋਬ ਕਰ ਰਹੇ ਹਾਂ। ਆਸ ਹੈ ਕਿ ਅਸੀਂ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੋਰ ਜਿਹੜੀਆਂ ਰਿਕਵਰੀਆਂ ਕਰਾਂਗੇ।
ਸਰ, ਜਿਹੜੇ ਬਰਾਮਦ ਹਥਿਆਰ ਹੋਈ ਹੈ, ਇਹ ਤੁਸੀਂ ਵੀ ਐਸਪੀਓ ਸਾਡੇ ਸਾਰੇ ਕਰਮਚਾਰੀ ਖੜੇ ਨੇ, ਇਹ ਹੋ ਸਕਦਾ ਪਹਿਲਾਂ ਵੀ- ਪਹਿਲੀ ਵਾਰ ਲੈ ਕੇ ਆਏ, ਪਹਿਲੇ ਵੀ ਲੈ ਕੇ ਆਏ ਹੋਣਗੇ ਨਾ, ਜਿੰਨੇ ਹਥਿਆਰ ਇਸ ਤਰ੍ਹਾਂ ਲੈ ਕੇ ਆਏ, ਪਹਿਲਾਂ ਕਿਹੜਾ ਇੰਨਾ ਵੱਡਾ ਨਹੀਂ ਲੱਗਦਾ ਕਦੇ ਵੀ ਕਿਸੇ ਨੂੰ।
ਵੇਖੋ, ਕੋਈ ਮੁਲਜ਼ਮ ਫੜ ਲਓ, ਉਹ ਕਹਿੰਦਾ ਮੈਂ ਪਹਿਲੀ ਵਾਰੀ ਗਿਆ, ਪਰ ਅਸੀਂ ਸਸਟੇਨਡ ਇੰਟਰੋਗੇਸ਼ਨ ਕਰ ਰਹੇ ਹਾਂ। ਉਹਦੇ ਵਿੱਚ ਆਪਾਂ ਇਸ ਕਨਕਲੂਜਨ ਤੇ ਪਹੁੰਚਾਂਗੇ ਵੀ ਇਹ ਕਿੰਨੀ ਦੇਰ ਤੋਂ ਇਸ ਟ੍ਰੇਡ ਵਿੱਚ ਇਨਵੋਲਵ ਨੇ।
ਸੋ ਅਸੀਂ ਇਹਦੇ ਬਿਲਕੁਲ ਤਹਿ ਤੱਕ ਜਾ ਕੇ ਤੇ ਜਿਹੜਾ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ।
ਸਰ, ਜਿੰਨੇ ਹਥਿਆਰ ਪਕੜੇ ਗਏ ਨੇ, ਮੁ- ਜਿਹੜੇ ਮੁਲਜ਼ਮ ਪਕੜੇ ਗਏ ਨੇ ਦੋ, ਤੇ ਇਹ ਸਤਾਰਾਂ ਦੀ ਗੱਲ ਹੈ। ਹਰ ਬੰਦਾ ਸਾਨੂੰ ਸਵਾਲ ਕੱਲ੍ਹ ਦੇ ਕੁੜੀ ਤੋਂ ਬਾਅਦ ਪੱਤਰਕਾਰਾਂ ਨੂੰ ਫੋਨ ਆਉਂਦੇ ਨੇ, ਇਹਦਾ ਮਾਸਟਰ ਮਾਈਂਡ ਜਿਹੜਾ ਵੱਡਾ ਹੈ, ਇਹਨਾਂ ਪਿੱਛੇ ਬੈਕਫੁੱਟ ਤੇ ਵੱਡਾ ਆਦਮੀ ਹੋਣਾ ਕੋਈ ਜਿੰਨਾ ਹਥਿਆਰ ਸਫਰ ਬਦਲ ਗਿਆ ਹੈ।
ਵੇਖੋ, ਜਿਹੜੇ ਕੰਮ ਕਰਦੇ ਆ, ਨੈਟਵਰਕਿੰਗ ਤੇ ਇਹਨਾਂ ਦੀ ਹੁੰਦੀ ਆ, ਪਰ ਪੰਜਾਬ ਪੁਲਿਸ ਨੇ ਇਹਨਾਂ ਦੀ ਨੈਟਵਰਕ ਬਿਲਕੁਲ ਤੋੜਤੀ ਆ। ਤੁਸੀਂ ਐਵਰੀ ਡੇ ਵੇਖੋ, ਜੇ ਕ੍ਰਾਸ ਕਰਾਉਂਦੇ ਆ ਤੇ ਆਪਾਂ ਫੜ ਲੈਂਦੇ ਇਹਨਾਂ ਨੂੰ। ਸਤਾਈ ਪਿਸਟਲ ਪਰਸੋਂ ਕੱਲ੍ਹ ਫੜੇ ਸੀ ਕਿ ਮਾਰਨਿੰਗ, ਫਿਰ ਕੱਲ੍ਹ ਅਸੀਂ ਸ਼- ਰਾਤ ਨੂੰ ਅਸੀਂ ਫੜ ਲਏ। ਸੋ ਸਾਡੇ ਵੱਲੋਂ ਇਹ ਜਿੰਨੇ ਮਰਜ਼ੀ ਤੇਜ਼ ਤਰਾੜ ਹੋ ਜਾਣ, ਪਰ ਅਸੀਂ ਇਹਨਾਂ ਨੂੰ ਫੜ ਲੈਂਦੇ ਇਹਨਾਂ ਨੂੰ।
ਸਰ, ਅੱਗੇ ਕਿੱਥੇ ਸਪਲਾਈ ਕੀਤੇ ਜਾਣੇ ਸੀ?
ਵੇਖੋ, ਇਹਨਾਂ ਹੁਣ ਕੁਝ ਬੰਦੇ ਸਾਡੇ ਫੜਨ ਵਾਲੇ ਰਹਿ ਗਏ ਆ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਇਹ ਸਾਰਾ ਜਿਹੜਾ ਇਹਦਾ ਫਾਰ ਫਾਰਵਰਡ ਲਿੰਕੇਜ ਵਾਲਾ ਉਹ ਵੀ ਅਸੀਂ ਟਰੇਸ ਕਰ ਲਾਂਗੇ।
ਸਰ, ਬਾਰਡਰ ਪਾਰ ਤੋਂ ਇੰਨੀ ਵੱਡੀ ਮਾਤਰਾ 'ਚ ਹਥਿਆਰ ਆਉਣੇ, ਕੀ ਮਕਸਦ ਇਹਦੇ ਪਿੱਛੇ ਹੋਵੇਗਾ?
ਵੇਖੋ, ਉਹ ਤੇ ਟਰਾਈ ਕਰਦੇ ਆ ਭੇਜਣ ਦੀ, ਲੇਕਿਨ ਸਾਡੇ ਵੱਲੋਂ ਬਹੁਤ ਸਖਤੀ ਆ, ਅਸੀਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦਿੰਦੇ।
ਸਰ, ਇਸ ਘਟਨਾ ਤੋਂ ਬਾਅਦ ਕੋਈ ਹੋਰ ਚੌਕਸੀ ਵਧਾਈ ਗਈ ਜੀ?
ਕਿਹੜੀ ਘਟਨਾ ਤੋਂ ਬਾਅਦ?
ਅੱਜ ਬਰਾਮਦਗੀ
ਜੋ ਬਰਾਮਦਗੀਆਂ ਹੋਈਆਂ।
ਵੇਖੋ, ਸਾਡੀ ਜਿਹੜੀ ਪੰਜਾਬ ਪੁਲਿਸ ਆ ਹਮੇਸ਼ਾ ਹੀ ਚੌਕਸ ਆ। ਤੁਸੀਂ ਵੇਖੋ ਵੀ ਜਿੰਨੇ ਵੀ ਇੱਥੇ ਕ੍ਰਾਈਮ ਹੋਏ, ਸਾਰੇ ਸਾਰੇ ਦੇ ਸਾਰੇ ਟਰੇਸ ਆ। ਸੋ ਇਸ ਕਰਕੇ ਸਾਨੂੰ ਇਸ ਚੀਜ਼ ਦਾ ਸ਼ੱਕਾ ਨਹੀਂ ਹੋਣਾ ਚਾਹੀਦਾ ਵੀ ਇਹ ਕੋਈ ਹਥਿਆਰ ਲਿਆ ਰਿਹਾ, ਅਸੀਂ ਡਰ ਕੇ ਰਹੀਏ। ਠੀਕ ਆ, ਜੇ ਲਿਆਉਂਦੇ ਤਾਂ ਅਸੀਂ ਫੜ ਵੀ ਲੈਂਦੇ ਇਹਨਾਂ ਤੋਂ।
ਸਰ, ਬੀਐਸਐਫ ਟਰਮੀਨਲ ਦੀ ਗੱਲ ਕਰੀਏ ਤਾਂ ਉਸ ਤੋਂ ਬਾਅਦ ਕਿੰਨਾ ਕੁ ਮਜ਼ਬੂਤ ਹੋਇਆ ਹੈ? ਕਿਉਂਕਿ ਹੜ੍ਹਾਂ ਦੌਰਾਨ ਕਈ ਜਗ੍ਹਾ ਫੈਂਸਿੰਗ ਵੀ ਡੈਮੇਜ ਹੋਈ ਹੈ।
ਵੇਖੋ, ਬੀਐਸ ਹੜ੍ਹਾਂ ਦੇ ਦੌਰਾਨ ਸਾਡੇ ਵੱਲੋਂ ਕੰਟੀਨਿਊਸਲੀ ਜਿਹੜੀ ਫੈਂਸਿੰਗ ਦੇ ਨਾਲ ਜਿਹੜੀ ਸ- ਆਪਾਂ ਗਸ਼ਤ ਵਗੈਰਾ ਕਰਦੇ ਸੀਗੇ jointly, second line of defence ਤੇ ਵੀ ਆਪਾਂ ਸਾਰੇ ਨਾਕਾਬੰਦੀ ਕੀਤੀ ਹੋਈ। ਸੋ ਇਧਰੋਂ ਜਿਹੜਾ ਸਾਡਾ ਬੜਾ ਫੁੱਲ ਪ੍ਰੂਫ ਜਿਹੜਾ ਚੱਲ ਰਿਹਾ।
ਇੰਨੀ ਖੇਪ ਕਾਹਤੇ ਆਈ ਆ?
ਇਹ ਉੱਥੋਂ ਇਹਨਾਂ ਨੇ ਪਾਈਪ ਰਾਹੀਂ ਮੰਗਾਈ ਸੀ, ਉਧਰ ਦੇ ਬੰਦੇ ਆ ਕੇ ਪਾਈਪ ਰਾਹੀਂ ਇਹਨਾਂ ਨੂੰ ਫੜਾ ਗਏ ਸੀ।
ਸਰ, ਕੋਈ ਤਫਤੀਸ਼ ਹੋ ਰਹੀ ਹੈ ਇਸ ਮਾਮਲੇ ਹੋਰ ਵੀ? ਇਹ ਤਾਂ ਪਕੜੇ ਗਏ, ਕੀ ਪਤਾ ਇਸ ਤੋਂ ਪਹਿਲੇ ਕਈ ਗੇੜੇ ਲਾਏ, ਹੁਣ ਪਾਣੀ ਦਾ ਆਇਆ ਦਸ ਬਾਰਾਂ ਦਿਨ ਹੋ ਗਏ।
ਵੇਖੋ, ਉਹੀ ਦੱਸਣ ਦੇ ਨਾ ਵੀ ਅਸੀਂ ਬੈਕਵਰਡ ਲਿੰਕੇਜ, ਫਾਰਵਰਡ ਲਿੰਕੇਜ, ਉਹ ਹੁਣ ਇਨਵੈਸਟੀਗੇਟ ਕਰਾਂਗੇ ਸਾਰਾ।
ਸਰ, ਇੱਕ ਗੋਲੀ ਚੱਲੀ ਸੀ ਫਾਜ਼ਿਲਕਾ ਕੋਰਟ ਦੇ ਸਾਹਮਣੇ, ਇੱਕ ਆਪਣੇ ਉੱਥੇ ਹੱਤਿਆਕਾਂਡ ਹੋਇਆ ਅਬੋਹਰ, ਇਸ ਤੋਂ ਇਲਾਵਾ ਵੀ ਦੋ ਗੋਲੀਆਂ ਕਾਂਡ ਹੋ ਚੁੱਕੇ ਨੇ। ਕੀ ਹੋ ਸਕਦਾ ਵੀ ਇਹ ਬੰਦੇ ਉਹਨਾਂ ਨਾਲ ਲਿੰਕ ਲਿੰਕ ਹੋਣ ਉਹਨਾਂ ਵਿੱਚ?
ਨਹੀਂ, ਵੇਖੋ, ਐਦਾਂ ਦੇ ਪਹਿਲਾਂ ਨਹੀਂ ਕਿਹਾ ਜਾ ਸਕਦਾ, ਲੇਕਿਨ ਇਹਨਾਂ ਦੇ ਆਪਾਂ ਤਫਤੀਸ਼ ਹਰ ਐਂਗਲ ਤੋਂ ਕਰਾਂਗੇ।
ਸਰ, ਇਹ ਮੇਡ ਇਨ ਕਿੱਥੋਂ ਦੇ?
ਵੇਖੋ, ਇਹ ਕੋਈ ਇਟਲੀ ਦੇ ਨੇ, ਕੋਈ ਯੂ ਐਸ ਦੇ ਨੇ, ਚਾਈਨਾ ਦੇ ਨੇ। ਹਾਂਜੀ ਹਾਂਜੀ।
ਸਰ, ਜਿਹੜਾ ਪਾਣੀ ਆਇਆ ਸਰਹੱਦ ਤੇ, ਜੋ ਪ੍ਰਭਾਵਿਤ ਹੋਏ ਹੈ ਇਲਾਕੇ, ਕੀ ਉਹਦਾ ਫਾਇਦਾ ਚੁੱਕਿਆ ਗਿਆ ਇੰਨੀ ਵੱਡੀ ਤਾਦਾਦ ਵਿੱਚ?
ਹਾਂ, ਵੇਖੋ, ਫਾਇਦਾ ਤੇ ਲੈਂਦੇ ਆ, ਕਿਉਂਕਿ ਜਦੋਂ ਹੜ੍ਹ ਨਹੀਂ ਹੁੰਦੇ, ਨਾਰਮਲ ਹੁੰਦਾ, ਉਹ ਵਾਇਰ ਦੇ ਵਿੱਚ ਇਲੈਕਟ੍ਰਿਕ ਉਹ ਕਰੰਟ ਵੀ ਹੁੰਦਾ ਵਾ। ਹੁਣ ਪਾਣੀ ਹੋਣ ਕਰਕੇ ਕਿਉਂ ਤਿੰਨ ਬਟਾ ਚਾਰ ਜਿਹੜੇ ਪਿੱਲਰ ਸੀ ਉਹ ਡੁੱਬੇ ਸੀਗੇ ਪਾਣੀ 'ਚ, ਤੇ ਉਹ ਮੂਵਮੈਂਟ ਘਟ ਜਾਂਦੀ ਉਧਰ। ਇਹ ਉਸ ਚੀਜ਼ ਦਾ ਫਾਇਦਾ ਲੈ ਲੈਂਦੇ ਕਿਉਂਕਿ ਏਰੀਏ ਦੇ ਭੇਤੀ ਨੇ।
ਸਰ, ਪਹਿਲੇ ਹਥਿਆਰ ਕਿ ਕੋਈ ਨਸ਼ੇ ਬਰਾਮਦ ਹੋਇਆ ਨਾਲ ਇਸ ਤੋਂ ਇਲਾਵਾ ਕੋਈ ਉਮੀਦ ਹੈ ਕੋਈ?
ਵੇਖੋ, ਅੱਜ ਅਜੇ ਤੱਕ ਜਿਹੜੀ ਸਾਡੀ ਤਫਤੀਸ਼ ਇਹੀ ਹੈ, ਅਸੀਂ ਉਹ ਵੀ ਐਂਗਲ ਜਿਹੜਾ ਪ੍ਰੋਬ ਕਰ ਰਹੇ ਹਾਂ।
ਸਰ, ਇਹਦੇ ਜਿਹੜਾ ਆਰਮਸ ਐਕਟ ਲੱਗਿਆ ਹੈ, ਆਰਮਸ ਐਕਟ ਲੱਗੇ ਨੇ, ਲੇਕਿਨ ਅ, ਤਾਰੋਂ ਪਾਰ ਆਇਆ ਹੈ, ਦੂਜੇ ਦੇਸ਼ ਤੋਂ ਆਇਆ ਹੈ, ਇਹਦੇ ਕੋਈ ਖਾਸ ਅ, ਕੋਈ ਹੋਰ ਐਕਸ਼ਨ ਇਹਦੇ ਤੇ?
ਨਹੀਂ, ਵੇਖੋ, ਇੰਨਾ ਅਸੀਂ ਹੁਣ ਪਰਚਾ ਦੇਤਾ, ਹੁਣ ਤਫਤੀਸ਼ ਕਰਾਂਗੇ, ਇਹਦੇ ਚ ਜੋ ਵੀ ਹੋਇਆ ਉਹ ਕਰ ਦਾਂਗੇ।
ਸਰ, ਇਹ ਮੁਜਰਮ ਕਿੱਥੋਂ ਦੇ ਨੇ ਜੇ ਗੱਲ ਕੀਤੀ ਜਾਵੇ?
ਵੇਖੋ, ਇੱਕ ਤੇ ਆ ਝੋਕ ਡਿਪੂ ਲਾਣਾ, ਦੂਸ- ਦੂਸਰਾ ਵਾ ਜਿਹੜਾ ਮਹਾਤਮ ਨਗਰ ਦਾ।
ਮਹਾਤਮਾ ਨਗਰ।
ਇਹਨਾਂ ਦਾ ਸਰ ਪੁਰਾਣਾ ਕੋਈ ਕ੍ਰਿਮੀਨਲ ਰਿਕਾਰਡ ਵੀ ਹੈ?
ਵੇਖੋ, ਇੱਕ ਜਿਹੜਾ ਇਹਨਾਂ ਦਾ ਗੁਰਵਿੰਦਰ ਹੈ, ਉੱਤੇ ਇੱਕ ਪਰਚਾ ਵਾ, ਉਹ ਆਈਪੀਸੀ ਦਾ ਪਰਚਾ ਵਾ। ਦੂਜਾ ਮੁੰਡਾ ਫਰੈਸ਼ ਹੈ।
ਸਰ, ਅ, ਲਗਭਗ ਚੌਵੀ ਘੰਟੇ ਵਿੱਚ ਦੂਸਰੀ ਮਤਲਬ ਖੇਪ ਬਰਾਮਦ ਹੋਈ ਹੈ ਕਿ ਦੋਨੋਂ ਹੀ ਫੈਂਸਿੰਗ ਤੋਂ ਬਾਹਰ ਹੋ ਕੇ ਆਈਆਂ ਸੀਗੀਆਂ ਤੇ ਕਿੰਨੀ ਕਿੰਨੀ ਦੂਰੀ ਤੇ ਸੀ ਦੋਨੋਂ ਚੀਜ਼ਾਂ, ਦੋਨੋਂ ਪੁਆਇੰਟ?
ਵੇਖੋ, ਇੰਨੀ ਖੇਪ ਤੇ ਉਹ ਵੀ ਉਧਰ ਪਰੋਂ ਆਈ ਸੀਗੀ, ਜਿਹੜੀ ਇਹ ਵੀ ਉਹ ਵੀ ਪਰੋਂ ਆਈ ਸੀ।
ਸਰ, ਪੁਆਇੰਟ ਦੂਰ ਦੂਰ ਨੇ ਦੋਨਾਂ ਦੇ, ਕਿਉਂਕਿ ਇੱਕ ਮੁਹਾਰਜਨ ਸ਼ੇਰ ਵਾਲੇ ਪਾਸੇ ਸੀਗਾ, ਇਹਦਾ ਪੁਆਇੰਟ
ਹਾਂ, ਵਿੱਚ ਫਰਕ ਹੈ, ਫਰਕ ਹੈ ਇਹਦੇ ਥਾਂ।
ਕਿੱਥੇ ਕਰਕੇ ਸੀਗਾ?
ਕਿਉਂ ਉਹ ਮੈਂ ਇਨਵੈਸਟੀਗੇਸ਼ਨ ਨਹੀਂ ਕੀਤੀ, ਉਹ ਆਪਾਂ ਕਰਕੇ ਵੇਖ ਲਾਂਗੇ ਸਰ।
ਫਾਜ਼ਿਲਕਾ ਤੋਂ ਰਿਤਿਸ਼ ਕੁੱਕੜ ਦੀ ਰਿਪੋਰਟ, Punjabi Jagran.